ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਆਓ ਸਭ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਬੜੇ ਅਦਬ ਤੇ ਪ੍ਰੇਮ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਮਹਾਰਾਜ ਭਾਈ ਮਰਦਾਨਾ ਸਾਹਿਬ ਦੇ ਨਾਲ ਚੱਲਦੇ ਚੱਲਦੇ ਜੰਗਲ ਦੇ ਵਿੱਚੋਂ ਦੀ ਇੱਕ ਪਿੰਡ 'ਚ ਪਹੁੰਚਦੇ ਨੇ। ਪਿੰਡ ਦੀ ਫਿਰਨੀ ਤੇ ਰੁੱਖ ਦੇ ਥੱਲੇ ਬਹਿ ਜਾਂਦੇ ਨੇ। ਭਾਈ ਮਰਦਾਨਾ ਸਾਹਿਬ ਗੁਰੂ ਨਾਨਕ ਦੇਵ ਜੀਆਂ ਨੂੰ ਪੁੱਛਣਾ ਕਰਦੇ ਨੇ ਵੀ ਮਹਾਰਾਜ, ਆਪਾਂ ਇੱਥੇ ਕਿੰਨੇ ਚਿਰ ਰੁਕਣਾ? ਮਹਾਰਾਜ ਕਹਿੰਦੇ ਵੀ ਆਪਾਂ ਇੱਥੇ ਅਕਾਲ ਪੁਰਖ ਦੀ ਮਰਜ਼ੀ ਨਾਲ ਆਏ ਹਾਂ ਤੇ ਜਿੰਨਾ ਚਿਰ ਮਹਾਰਾਜ ਚਾਹੇਗਾ ਆਪਾਂ ਇੱਥੇ ਰੁਕਣਾ। ਅਸਲ 'ਚ ਜਿਹੜੇ ਪਿੰਡ 'ਚ ਗੁਰੂ ਨਾਨਕ ਦੇਵ ਮਹਾਰਾਜ ਮੌਜੂਦ ਨੇ, ਉਹ ਠੱਗਾਂ ਦਾ ਪਿੰਡ ਹੈ। ਪਿੰਡ ਦੇ ਵਿੱਚ ਸਾਰੇ ਹੀ ਠੱਗ ਨੇ, ਇਹਨਾਂ ਦਾ ਕਿੱਤਾ ਹੀ ਹੈ, ਕਾਰੋਬਾਰ ਹੀ ਹੈ। ਪਰ ਬੜੇ ਖਤਰਨਾਕ ਠੱਗ ਸਨ। ਪਹਿਲਾਂ ਬੰਦੇ ਦਾ ਕਤਲ ਕਰਨਾ, ਪਹਿਲਾਂ ਇਨਸਾਨ ਨੂੰ ਵਿਸ਼ਵਾਸ 'ਚ ਲੈਣਾ, ਫਿਰ ਉਹਦਾ ਕਤਲ ਕਰ ਦੇਣਾ ਤੇ ਕਤਲ ਕਰਕੇ ਸਾਰਾ ਕੁਝ ਠੱਗ ਲੈਣਾ। ਪਿੰਡ ਦੇ ਵਿੱਚੋਂ ਇੱਕ ਠੱਗ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਆਉਂਦਾ ਤੇ ਆ ਕੇ ਕਹਿੰਦਾ, ਮਹਾਰਾਜ ਤੁਸੀਂ ਮੇਰੇ ਘਰ ਚਰਨ ਪਾਓ, ਮੇਰੇ ਘਰ ਰਹੋ। ਬਾਕੀ ਠੱਗ ਵੀ ਆ ਜਾਂਦੇ ਆ ਮਹਾਰਾਜ ਨੂੰ ਬੇਨਤੀ ਕਰਨ ਵੀ ਸਾਡੇ ਪਿੰਡ ਦੇ ਵਿੱਚ ਆਓ। ਕਹਿੰਦੇ ਇਹਨਾਂ ਨੇ ਇੱਕ ਪੀਰ ਬਣਾਇਆ ਹੋਇਆ, ਉਸ ਪੀਰ ਨੇ ਇਹਨਾਂ ਨੂੰ ਦੱਸਿਆ ਵੀ ਜਿਹੜਾ ਫਕੀਰ ਪਿੰਡ ਦੇ ਬਾਹਰ ਆਇਆ ਬੈਠਾ ਉਹਦੇ ਚਿਹਰੇ ਦਾ ਨੂਰ ਦੱਸਦਾ ਵੀ ਉਹ ਬੜਾ ਧਨਵਾਨ ਹੈ, ਉਹਦੇ ਕੋਲ ਹੀਰੇ ਜਵਾਹਰ ਨੇ, ਉਹਨੂੰ ਠੱਗਣਾ ਤੇ ਠੱਗ ਕੇ ਜੋ ਕੁਝ ਵੀ ਮਿਲੇਗਾ ਉਹ ਆਪਸ ਦੇ ਵਿੱਚ ਵੰਡ ਲੈਣਾ। ਇਹਨਾਂ ਦਾ ਇਹ ਵੀ ਇੱਕ ਅਸੂਲ ਸੀ ਵੀ ਜੋ ਕੁਝ ਠੱਗਦੇ ਸੀ ਉਹਨੂੰ ਆਪਸ ਦੇ ਵਿੱਚ ਵੰਡਦੇ ਸੀ। ਇਹਨਾਂ ਦੀ ਬਰਾਦਰੀ ਸੀ, ਸਾਰਾ ਕੁਝ ਆਪਸ ਦੇ ਵਿੱਚ ਵੰਡਦੇ ਸੀ ਜੋ ਵੀ ਠੱਗਦੇ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਰਾਤ ਨੂੰ ਆਰਾਮ ਕਰਨ ਦੇ ਲਈ ਸਥਾਨ ਦਿੱਤਾ। ਮਹਾਰਾਜ ਨੇ ਵਿਸ਼ਰਾਮ ਕੀਤਾ ਤੇ ਕਹਿੰਦੇ ਉਸ ਠੱਗ ਨੂੰ ਵੀ ਨੀਂਦ ਆ ਗਈ। ਸੋਚਦਾ ਤੇ ਇਹ ਹੈ ਵੀ ਸੁੱਤੇ ਪਿਆਂ ਨੂੰ ਵੱਢਾਂਗਾ। ਰੱਬ ਦੀ ਐਸੀ ਖੇਡ ਵਾਪਰੀ ਵੀ ਉਹ ਸੁੱਤਾ ਹੀ ਰਹਿ ਗਿਆ। ਅਗਲੇ ਦਿਨ ਗੁਰੂ ਨਾਨਕ ਦੇਵ ਮਹਾਰਾਜ ਅੰਮ੍ਰਿਤ ਵੇਲੇ ਉੱਠੇ, ਉਹਨਾਂ ਨੇ ਖੂਹ ਤੋਂ ਇਸ਼ਨਾਨ ਕੀਤਾ ਤੇ ਭਾਈ ਮਰਦਾਨਾ ਸਾਹਿਬ ਨੂੰ ਨਾਲ ਲੈ ਕੇ ਉੱਥੋਂ ਚੱਲ ਪਏ। ਹੁਣ ਜਦੋਂ ਉੱਥੋਂ ਚੱਲ ਪਏ ਤੇ ਪਿੱਛੇ ਠੱਗ ਦੇ ਘਰ ਸਾਰਾ ਪਿੰਡ ਇਕੱਠਾ ਹੋ ਗਿਆ। ਕਹਿੰਦੇ ਲੁੱਟ ਚੋਂ ਸਾਡਾ ਹਿੱਸਾ ਦੇ। ਹੁਣ ਉਹ ਤਰਲੇ ਲਏ, ਕਹਿੰਦਾ ਮੈਂ ਤੇ ਸੁੱਤਾ ਹੀ ਰਹਿ ਗਿਆ, ਮੈਂ ਤੇ ਲੁੱਟਿਆ ਹੀ ਕੁਝ ਨਹੀਂ। ਉਹ ਕਹਿੰਦੇ ਵੀ ਤੂੰ ਝੂਠ ਬੋਲਦਾ, ਜ਼ਿਆਦਾ ਧਨ ਵੇਖ ਕੇ ਨਾ ਤੇਰਾ ਮਨ ਜਿਹੜਾ ਇਹ ਬੇਈਮਾਨ ਹੋ ਗਿਆ, ਤੂੰ ਧਨ ਸਾਡੇ ਨਾਲ ਵੰਡਣਾ ਨਹੀਂ ਚਾਹੁੰਦਾ। ਫਿਰ ਉਹਨੇ ਆਪਣੇ ਪੀਰ ਦੀ ਸਹੁੰ ਚੁੱਕੀ, ਕਹਿੰਦਾ ਮੈਂ ਸੱਚ ਬੋਲਦਾ, ਮੈਂ ਕੋਈ ਧਨ ਨਹੀਂ ਲੁੱਟਿਆ।
ਹੁਣ ਸਾਰੇ ਪਿੰਡ ਦੇ ਜਿਹੜੇ ਨੌਜਵਾਨ ਠੱਗ ਸੀ, ਉਹ ਇਕੱਠੇ ਹੋ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਿੱਛੇ ਜਾਂਦੇ ਹੈ ਤੇ ਉਹਨਾਂ ਨੂੰ ਜੰਗਲ ਦੇ ਵਿੱਚ ਹਥਿਆਰ ਲੈ ਕੇ ਘੇਰ ਲੈਂਦੇ ਹੈ। ਬੜੇ ਕਠੋਰ ਸ਼ਬਦ ਬੋਲਦੇ ਹੈ, ਸਖਤ ਸ਼ਬਦ ਬੋਲਦੇ ਹੈ, ਸਾਫ਼ ਦੱਸ ਦਿੰਦੇ ਹੈ, ਅਸੀਂ ਠੱਗ ਹਾਂ ਤੇ ਹੁਣ ਅਸੀਂ ਤੁਹਾਨੂੰ ਵੀ ਮਾਰ ਕੇ ਤੇ ਤੁਹਾਡੇ ਕੋਲ ਜੋ ਕੁਝ ਹੈਗਾ ਉਹ ਖੋਹ ਲੈਣਾ। ਭਾਈ ਮਰਦਾਨਾ ਸਾਹਿਬ ਕਹਿੰਦੇ ਵੀ ਸਾਹਿਬਾ, ਆਪਾਂ ਉਜਾੜ 'ਚ ਹਾਂ, ਇੱਥੇ ਆਪਣਾ ਕੋਈ ਨਹੀਂ, ਆਪਣੇ ਕੋਲ ਇੱਕ ਰਬਾਬ ਤੋਂ ਸਿਵਾਏ ਇਹਨਾਂ ਨੂੰ ਦੇਣ ਲਈ ਕੁਝ ਹੋਰ ਹੈ ਵੀ ਨਹੀਂ। ਰਬਾਬ ਦੇ ਕੇ ਤੇ ਖਹਿੜਾ ਛਡਾਈਏ, ਪਰ ਵੱਜਣੀ ਇਹਨਾਂ ਬੇਸੁਰਿਆਂ ਤੋਂ ਰਬਾਬ ਵੀ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਮਰਦਾਨਿਆ ਵੇਖ ਅੱਜ ਰੰਗ ਕਰਤਾਰ ਦੇ। ਹੁਣ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਵੀ ਮੈਂ ਤੇ ਆਇਆ ਹੀ ਲੁਟਾਉਣਾ, ਕੋਈ ਲੁੱਟਣ ਵਾਲਾ ਮਿਲੇ ਤੇ ਸਹੀ। ਮਹਾਰਾਜ ਕਹਿੰਦੇ ਮਰਨਾ ਤੇ ਸਾਰਿਆਂ ਨੇ ਹੈ, ਤੁਸੀਂ ਵੀ ਤੇ ਮੈਂ ਵੀ, ਪਰ ਇਹ ਜਿਹੜਾ ਸਰੀਰ ਹੈ ਨਾ, ਇਹ ਬੜਾ ਕੀਮਤੀ ਹੈ, ਵੇਖਿਓ ਕਿਤੇ ਜੰਗਲ ਦੇ ਵਿੱਚ ਐਵੇਂ ਰੁਲਦਾ ਨਾ ਰਹੇ, ਐਵੇਂ ਇਹਨੂੰ ਜੰਗਲੀ ਜਾਨਵਰ ਖਾਂਦੇ ਰਹਿਣਗੇ। ਤੇ ਕਹਿੰਦੇ ਇਹਦਾ ਸੰਸਕਾਰ ਕਰ ਦਿਆ ਜੇ, ਲੱਕੜਾਂ ਦਾ ਇੰਤਜ਼ਾਮ ਮੈਂ ਕਰ ਦੇਣਾ, ਅੱਗ ਤੁਸੀਂ ਲੈ ਆਓ। ਠੱਗਾਂ ਨੇ ਮਹਾਰਾਜ ਦੀ ਗੱਲ ਮੰਨ ਲਈ ਤੇ ਅੱਗ ਲੈਣ ਚੱਲ ਪਏ। ਹੁਣ ਗੱਲ ਉਹਨਾਂ ਦੇ ਮਨ ਦੇ ਵਿੱਚ ਵੀ ਆ ਗਈ ਹੈ ਵੀ ਮੌਤ ਦਾ ਨਾਂ ਸੁਣ ਕੇ ਤੇ ਵੱਡੇ ਵੱਡਿਆਂ ਦੇ ਬੁੱਲ੍ਹਾਂ ਤੇ ਸਿੱਕਰੀ ਆ ਜਾਂਦੀ ਹੈ, ਚਿਹਰੇ ਦਾ ਰੰਗ ਪੀਲਾ ਪੈ ਜਾਂਦਾ, ਪਰ ਇਹਨਾਂ ਦੇ ਚਿਹਰੇ ਹਾਲੇ ਵੀ ਦਗਮਗ ਕਰਦੇ ਆ। ਪਰ ਉਹਨਾਂ ਨੇ ਜ਼ਿੰਦਗੀ 'ਚ ਪਾਪ ਹੀ ਇੰਨੇ ਕੀਤੇ ਆ ਵੀ ਉਹਨਾਂ ਦੀ ਸੁਰਤ ਦੂਜੇ ਪਾਸੇ ਜਾਂਦੀ ਨਹੀਂ। ਹੁਣ ਜਦੋਂ ਅੱਗ ਲੈਣ ਚਲੇ ਜਾਂਦੇ ਹੈ ਤੇ ਉਹਨਾਂ ਨੂੰ ਇੱਕ ਦ੍ਰਿਸ਼ ਦਿਸਦਾ, ਉਹਨਾਂ ਨੂੰ ਇੱਕ ਰੂਹ ਦਿਸਦੀ ਹੈ ਜਿਹਨੂੰ ਜਮਦੂਤਾਂ ਨੇ ਬੰਨ੍ਹਿਆ ਹੋਇਆ ਤੇ ਧਰਤੀ ਦੇ ਉੱਤੇ ਘੜੀਸ ਰਹੇ ਨੇ। ਪਹਿਲਾਂ ਤੇ ਠੱਗ ਡਰ ਜਾਂਦੇ ਹੈ, ਪਰ ਫਿਰ ਕਿਉਂਕਿ ਇਹਨਾਂ ਦਾ ਹਿਰਦਾ ਬੜਾ ਕਠੋਰ ਹੈ ਅੰਦਰੋਂ, ਪਰ ਫਿਰ ਸੋਚਦੇ ਆ ਗੁਰੂ ਨਾਨਕ ਦੇਵ ਲਈ ਅੱਗ ਲੈ ਕੇ ਜਾਣੀ। ਜਦੋਂ ਅੱਗੇ ਜਾਂਦੇ ਆ ਤੇ ਜਿੱਥੋਂ ਜਦੋਂ ਮਹਾਰਾਜ ਦੇ ਕੋਲੋਂ ਤੁਰਨ ਲੱਗੇ ਸੀ ਨਾ, ਤੇ ਇਹਨਾਂ ਮਹਾਰਾਜ ਨੂੰ ਪੁੱਛਿਆ ਵੀ ਅੱਗ ਕਿੱਥੋਂ ਲੈ ਕੇ ਆਈਏ, ਤੇ ਮਹਾਰਾਜ ਨੇ ਕਿਹਾ ਵੀ ਜੰਗਲ ਦੇ ਵਿੱਚ ਉਹ ਦੂਜੀ ਦਿਸ਼ਾ ਵੱਲੋਂ ਧੂੰਆਂ ਆਉਂਦਾ ਤੇ ਤੁਸੀਂ ਉੱਥੋਂ ਅੱਗ ਲੈ ਆਓ। ਹੁਣ ਜਦੋਂ ਉਸੇ ਦਿਸ਼ਾ ਵੱਲ ਪਹੁੰਚ ਚੁੱਕੇ ਨੇ, ਅੱਗ ਲੈਣ ਲਈ ਆਏ ਨੇ ਤੇ ਵੇਖਦੇ ਨੇ ਵੀ ਅੱਗੇ ਚਿਖਾ ਮੱਚ ਰਹੀ ਹੈ। ਉਸ ਚਿਖਾ ਦੇ ਵਿੱਚੋਂ ਬਲਦਾ ਹੋਇਆ ਚੋਅ ਕੱਢ ਲੈਂਦੇ ਨੇ, ਅੱਗ ਦੀ ਬਲਦੀ ਹੋਈ ਲੱਕੜੀ ਕੱਢ ਲੈਂਦੇ ਨੇ। ਤੇ ਜਦੋਂ ਵਾਪਸ ਮੁੜਨ ਲੱਗਦੇ ਨੇ ਤੇ ਵੇਖਦੇ ਨੇ ਵੀ ਜਿਹੜਾ ਦ੍ਰਿਸ਼ ਪਹਿਲਾਂ ਵੇਖਿਆ ਹੁਣ ਉਹ ਬਦਲ ਚੁੱਕਿਆ ਹੁੰਦਾ। ਜਿਹੜੀ ਰੂਹ ਨੂੰ ਪਹਿਲਾਂ ਜਮਦੂਤ ਲੈ ਕੇ ਜਾ ਰਹੇ ਸੀ, ਹੁਣ ਉਸੇ ਰੂਹ ਨੂੰ ਦੇਵਤੇ ਲੈ ਕੇ ਜਾ ਰਹੇ ਨੇ ਵਿਮਾਨ ਦੇ ਵਿੱਚ। ਠੱਗ ਪੁੱਛਣਾ ਕਰਦੇ ਨੇ ਜਮਦੂਤਾਂ ਤੋਂ ਵੀ ਇਹ ਕੀ ਹੋਇਆ, ਪਹਿਲਾਂ ਉਸ ਰੂਹ ਨੂੰ ਤੁਸੀਂ ਲੈ ਕੇ ਜਾ ਰਹੇ ਸੀ, ਹੁਣ ਦੇਵਤੇ ਲੈ ਕੇ ਜਾ ਰਹੇ ਨੇ। ਉਹ ਜਮਦੂਤ ਦੱਸਣਾ ਕਰਦਾ ਵੀ ਇਸ ਇਨਸਾਨ ਨੇ ਜ਼ਿੰਦਗੀ ਦੇ ਅੰਦਰ ਬੜੇ ਪਾਪ ਕੀਤੇ ਸੀ, ਪਹਿਲਾਂ ਇਹਨੂੰ ਅਸੀਂ ਲੈ ਕੇ ਚੱਲੇ ਸੀ, ਸਾਡੀ ਡਿਊਟੀ ਲੱਗੀ ਸੀ ਤੇ ਹੁਣ ਇਹਨੂੰ ਦੇਵਤੇ ਲੈ ਕੇ ਚੱਲੇ ਆ। ਠੱਗ ਪੁੱਛਦੇ ਆ ਵੀ ਪੂਰਾ ਮਾਜਰਾ ਕੀ ਹੈ, ਗੱਲ ਕੀ ਹੈ? ਜਮਦੂਤ ਦੱਸਦੇ ਨੇ ਵੀ ਇਹੀ ਤੇ ਗੱਲ ਹੈ ਜਿਹੜੀ ਤੁਹਾਡੀ ਸਮਝ ਦੇ ਵਿੱਚ ਨਹੀਂ ਆਉਂਦੀ।
ਜਿਹੜਾ ਰਹਿਬਰ ਤੁਹਾਡੇ ਕੋਲ ਬੈਠਾ, ਜਿਹਨੂੰ ਸਾੜਨ ਦੇ ਲਈ ਤੁਸੀਂ ਲੱਕੜਾਂ ਇਕੱਠੀਆਂ ਕਰਕੇ ਲੈ ਕੇ ਜਾ ਰਹੇ ਹੋ, ਉਹ ਗੁਰ ਪਰਮੇਸ਼ਵਰ ਦਾ ਰੂਪ ਏ। ਉਹਨੇ ਇੱਕ ਨਿਗਾਹ ਇਹਦੀ ਬਲਦੀ ਹੋਈ ਚਿਖਾ ਦੇ ਧੂੰਏਂ ਵੱਲ ਪਾਈ ਤੇ ਇਹਦੇ ਸਾਰੇ ਪਾਪ ਕੱਟੇ ਗਏ। ਤੇ ਤੁਸੀਂ ਏਡੇ ਮੂਰਖ ਇਨਸਾਨ ਹੋ, ਤੁਹਾਡੀ ਮਾਇਆ ਨੇ ਏਡੀ ਮੱਤ ਮਾਰ ਦਿੱਤੀ ਵੀ ਤੁਸੀਂ ਉਹਨੂੰ ਫੂਕਣਾ ਚਾਹੁੰਦੇ ਹੋ। ਗੁਰੂ ਨਾਨਕ ਦੇਵ ਮਹਾਰਾਜ ਗੁਰ ਪਰਮੇਸ਼ਵਰ ਨੇ, ਅਕਾਲ ਪੁਰਖ ਦਾ ਰੂਪ ਨੇ। ਉਹਨਾਂ ਨੇ ਇੱਕ ਨਿਗਾਹ ਇਹਦੀ ਬਲਦੀ ਚਿਖਾ ਵੱਲ ਪਾਈ ਤੇ ਇਹਦੇ ਸਾਰੇ ਪਾਪ ਕੱਟੇ ਗਏ। ਪਹਿਲਾਂ ਇਹਨੂੰ ਅਸੀਂ ਲੈ ਕੇ ਚੱਲੇ ਸੀ ਤੇ ਹੁਣ ਇਹਨੂੰ ਦੇਵਤੇ ਵਿਮਾਨ 'ਚ ਬਿਠਾ ਕੇ ਲੈ ਕੇ ਜਾ ਰਹੇ ਨੇ। ਇਸ ਤਰ੍ਹਾਂ ਮਹਾਰਾਜ ਨੇ ਠੱਗਾਂ ਦੇ ਸ਼ੰਕੇ ਨਿਵਰਤ ਕੀਤੇ। ਹੁਣ ਠੱਗ ਉੱਥੋਂ ਆਉਂਦੇ ਆ, ਲੱਕੜ ਉੱਥੇ ਹੀ ਸੁੱਟ ਆਉਂਦੇ ਆ, ਆ ਕੇ ਮਹਾਰਾਜ ਦੇ ਚਰਨਾਂ ਦੇ ਉੱਤੇ ਢਹਿ ਪੈਂਦੇ ਆ। ਦੂਜੇ ਠੱਗਾਂ ਨੂੰ ਵੀ ਦੱਸਦੇ ਆ ਵੀ ਅਸੀਂ ਅੱਖਾਂ ਨਾਲ ਵੇਖਿਆ ਤੇ ਕੰਨਾਂ ਨਾਲ ਸੁਣਿਆ, ਗੁਰੂ ਨਾਨਕ ਦੇਵ ਮਹਾਰਾਜ ਪਰਮੇਸ਼ਵਰ ਦਾ ਰੂਪ ਨੇ। ਮੈਂ ਸਾਖੀ ਦਾ ਜ਼ਿਕਰ ਤਾਂ ਕੀਤਾ ਕਿਉਂਕਿ ਮਹਾਰਾਜ ਕਹਿੰਦੇ, ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚੱਲੈ। ਇਹ ਨਾ ਸੋਚੀਂ ਵੀ ਅੰਤ ਸਮੇਂ ਇਹ ਸਰੀਰ ਨਾਲ ਜਾਣਾ, ਅੰਤ ਸਮੇਂ ਨਾਲ ਜਾਣਾ ਗੁਰਬਾਣੀ ਤੇ ਸਾਡੇ ਕੀਤੇ ਹੋਏ ਕਰਮ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।